ਮੈਂ ਕਰਦੀ ਕੀ ਆ ਇੱਥੇ ਜਿਹੜਾ ਮੇਰੇ ਨਾਲ ਇਹ ਕੁਛ ਹੁੰਦਾ ਪਿਆ? ਮੈਂ ਤਾਂ ਕੁਛ ਮਾੜਾ ਵੀ ਨਹੀਂ ਸੋਚਦੀ ਇਹਨਾਂ ਬਾਰੇ, ਫਿਰ ਵੀ ਪਤਾ ਨਹੀਂ ਕਿਉਂ ਮੇਰਾ ਇਹ ਹਾਲ ਕਰਦੇ ਆ। ਕਹਿੰਦੇ ਸੀਗੇ ਵਿਆਹ ਤੋਂ ਬਾਅਦ ਕੁੜੀਆਂ ਖੁਸ਼-ਖੁਸ਼ ਹੋ ਕੇ ਵੱਸਦੀਆਂ ਆ, ਪਰ ਕੀ ਪਤਾ ਸੀਗਾ ਕਿਆ ਹਾਲ ਹੋ ਜਾਣੇ ਆ। ਜੇ ਧੀਆਂ ਨੂੰ ਖੁਸ਼ ਰਹਿਣ ਦੇਣ ਫੇਰ ਹੀ ਆ।
ਦੇਖ ਤਾਂ ਕਿੱਦਾਂ ਲੱਗੀ ਡੁੱਸ ਡੁੱਸ ਕਰਨ, ਕੀ ਹੋ ਗਿਆ?
ਐਡੀ ਵੀ ਕੋਈ ਗੋਲੀ ਨਹੀਂ ਵੱਜ ਗਈ।
ਹੈਂ?
ਠੀਕ ਹੈ, ਹੱਥ ਬੜਾ ਸੋਹਣਾ ਹੈ। ਡਾਕਟਰ ਤੋਂ ਦਵਾਈ ਲਿਆਤੀ ਨਾ ਹੁਣ ਤੈਨੂੰ, ਤੇ ਉੱਠ ਕੇ ਕੰਮ ਕਰ। ਬੈਠੀ ਆ ਕੀਰਨੇ ਪਾਉਣ ਲੱਗੀ ਆ ਇੱਥੇ।
ਦੀਦੀ, ਪਹਿਲਾਂ ਮੇਰੇ ਇੱਕ ਸਵਾਲ ਦਾ ਜਵਾਬ ਦਿਓ। ਮੈਂ ਤੁਹਾਡਾ ਮਾੜਾ ਕੀ ਕਰਦੀ ਆ? ਜਿੱਦਾਂ ਤੁਸੀਂ ਕਹਿੰਦੇ ਆ ਮੈਂ ਉਦਾਂ ਹੀ ਕਰਦੀ ਆ ਸਾਰਾ। ਮੰਮੀ, ਮੈਂ ਘਰ ਦਾ ਕੰਮ ਕਰਦੀ ਆ, ਫਿਰ ਮੇਰੇ ਨਾਲ ਇੰਨਾ ਬੁਰਾ ਕਾਹਤੋਂ ਕਰਦੇ ਆ ਤੁਸੀਂ?
ਨਾ ਤੇਰੀ ਜ਼ਬਾਨ ਹਜੇ ਵੀ ਨਹੀਂ ਬੰਦ ਹੁੰਦੀ, ਤੂੰ ਹਟਦੀ ਨਹੀਂ ਬੋਲਣ, ਤੇਰੀ ਲੁਤਰੋ ਬਹੁਤ ਚੱਲਦੀ ਆ।
ਨਹੀਂ, ਕੀ ਬੁਰਾ ਕੀਤਾ ਸੀ ਤੇਰੇ ਨਾਲ ਅਸੀਂ, ਦੱਸ ਜਰਾ ਕੁ। ਹਲੇ ਤਾਂ ਬੁਰਾ ਕੁਛ ਕੀਤਾ ਹੀ ਨਹੀਂ। ਇਹ ਤਾਂ ਤੈਨੂੰ ਹਲੇ ਮਾੜਾ ਮੋਟਾ ਝਟਕਾ ਹੀ ਦਿੱਤਾ ਅਸੀਂ, ਠੀਕ ਹੈ? ਅੱਗੇ ਤਾਂ ਮੈਂ ਸੋਚਦੀ ਸੀ ਫੋਨ ਤੇ ਤੋਂ ਬਾਅਦ ਚ ਹੀ ਲਵਾਵਾਂਗੇ, ਕੋਈ ਗੱਲ ਨਹੀਂ, ਦੋ ਦਿਨ ਲੰਘ ਜਾਣਗੇ, ਪਰ ਮੈਨੂੰ ਲੱਗਦਾ ਨਹੀਂ, ਹੁਣੇ ਹੀ ਲਵਾਉਣਾ ਪੈਣਾ ਮੈਨੂੰ ਫੋਨ। ਲੈ ਮੰਮੀ, ਫੜਾ ਫੋਨ।
ਚੱਲ ਆ ਫੋਨ ਫੜ।
ਤੇ ਇਹਨੂੰ ਫੋਨ ਲਾ ਆਪਣੇ ਭਰਾ ਨੂੰ।
ਫੜ ਫੋਨ ਲਾ।
ਤੈਨੂੰ ਸੁਣਦਾ ਨਹੀਂ ਕਿ ਨਹੀਂ?
ਹਾਂ।
ਹਾਂ ਹਾਂ ਨਾ ਕਰ, ਫੋਨ ਲਾ ਆਪਣੇ ਭਰਾ ਨੂੰ, ਚੱਲ। ਜਿੱਦਾਂ ਅਸੀਂ ਕਹਿੰਦੇ ਆ ਨਾ, ਉਦਾਂ ਕਰੀ ਚੱਲ, ਚੁੱਪ ਕਰਕੇ ਚੰਗੀ ਰਹੂੰਗੀ।
ਆ ਫੋਨ ਫੜ ਤੇ ਫੋਨ ਲਾ।
ਮੰਮੀ, ਮੈਂ ਨਹੀਂ ਕੋਈ ਵੀ ਫੋਨ ਕਰਨਾ ਹੈਗਾ।
ਇਹ ਤੈਨੂੰ ਕਰਨਾ ਪੈਣਾ, ਜੋ ਮਰਜ਼ੀ ਕਰ, ਫੋਨ ਕਰ।
ਫੋਨ ਤਾਂ ਤੈਨੂੰ ਲਾਉਣਾ ਹੀ ਪੈਣਾ, ਲਾ ਫੋਨ।
ਕੀ ਗੱਲ ਹੋ ਗਈ ਭੈਣ? ਕੀ ਹੋਇਆ? ਚੀਕਾਂ ਕਾਹਦੇ ਮਾਰੀ ਜਾਂਦੇ ਆ?
ਕੁਛ ਨਹੀਂ ਹੋਇਆ ਭੈਣ ਨੂੰ, ਦਵਾਈ ਲਾਉਂਦੇ ਸੀ ਅਸੀਂ ਭੈਣ ਦੇ। ਤੁਸੀਂ ਚੱਕਿਓ ਭੈਣ ਦੇ, ਬੜੀ ਛੇਤੀ ਚੀਕ ਸੁਣ ਕੇ ਆ ਗਏ।
ਭੈਣ, ਦਰਦ ਤਾਂ ਨਹੀਂ ਹੁੰਦੀ ਹੁਣ ਜ਼ਿਆਦਾ?
ਨਹੀਂ ਨਹੀਂ ਵੀਰੇ, ਠੀਕ ਹੈ ਮੈਂ।
ਆ ਠੀਕ ਹੈ ਭੈਣ, ਦੱਸ ਐਵੇਂ ਨਾ ਜ਼ਿਆਦਾ ਭੈਣ ਦਾ ਹਮਦਰਦ ਬਣਿਆ ਕਰ ਤੂੰ। ਤੇ ਤੁਸੀਂ ਕੀ ਬੁੜੀਆਂ ਜਾ ਜਾਂਦੇ ਬਹਿ ਜਾਂਦੇ ਗੱਲਾਂ ਸੁਣ, ਤੇ ਜਾ ਕੇ ਆਪਣਾ ਕੰਮ ਕਰੋ।
ਉਹ ਚੱਲ ਚੰਗਾ ਭਰਾਵਾ, ਚੱਲਾਂ ਮੈਂ। ਮੈਂ ਤਾਂ ਚੀਕ ਸੁਣ ਕੇ ਆਇਆ ਸੀਗਾ, ਪਤਾ ਨਹੀਂ ਕੀ ਗੱਲ ਹੋ ਗਈ।
ਜਾਓ ਜਾਓ, ਕੰਮ ਕਰੋ ਆਪਣਾ, ਜਾਓ। ਮੰਮੀ, ਚੱਲ ਗਿਆ ਹੈ। ਇਹਨੂੰ ਕਹਿ ਹੁਣ ਫੋਨ ਲਾ, ਚੱਲ ਗਿਆ ਤੇਰਾ ਹਮਦਰਦੀ, ਫੋਨ ਲਾ ਚੱਲ।
ਆ ਫੜ ਆਪਣੇ ਭਰਾ ਨੂੰ ਫੋਨ ਲਾ, ਤੈਨੂੰ ਕਰਨਾ ਪੈਣਾ, ਜੋ ਮਰਜ਼ੀ ਹੋਵੇ ਫੋਨ ਲਾਉਣਾ ਪੈਣਾ ਤੈਨੂੰ।
ਪਰ ਮੰਮੀ ਤੁਸੀਂ, ਮੈਂ ਨਹੀਂ ਕਰ ਸਕਦੀ ਹੈਗੀ
ਕਾਹਤੇ ਨੀ ਤੂੰ
ਕਿਉਂ ਨਹੀਂ ਕਰ ਸਕਦੀ?
ਫੋਨ।
ਮੰਨਦੀ ਗੱਲ ਸਾਡੀ? ਕਾਹਤੇ ਨੀ ਮੰਨਦੀ? ਪੱਥਰਾ, ਫੋਨ ਲਾ, ਇਹ ਤੈਨੂੰ ਲਾਉਣਾ ਹੀ ਪੈਣਾ ਫੋਨ।
ਫੜ ਫੋਨ।
ਲਾ ਲਾ।
ਚੱਲ ਚੰਗਾ ਹੋਇਆ ਭਾਈ ਕੱਲ ਟਾਈਮ ਨਾਲ ਸਪਰੇਅ ਕਰ ਗਿਆ, ਨਹੀਂ ਤੇ ਇੱਥੇ ਅੰਬ ਲਾਗੇ ਬਹੁਤ ਮਖੀਰ ਇਕੱਠਾ ਹੁੰਦਾ ਸੀ। ਬਸ ਹੁਣ ਘਾਹ ਵਾਲੇ ਨੂੰ ਫੋਨ ਕਰ ਦਿੰਨੀ, ਮੈਂ ਕਹਿਣਾ ਵੀ ਇੱਥੋਂ ਸਾਰਾ ਸਫਾਈ ਕਰ ਜਾ, ਇਹ ਵੀ ਕਿਤੇ ਕੰਮ ਨਿਬੜੇ। ਬਹੁਤ ਖਲਾਰਾ ਪੈ ਜਾਂਦਾ ਸੱਚੀ। ਦੀਦੀ ਦਾ ਫੋਨ ਆ ਗਿਆ ਸਵੇਰੇ ਸਵੇਰੇ, ਮੈਂ ਕਰਦੀ ਆ ਗੱਲ, ਕੀ ਕਹਿੰਦੇ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਦੀਦੀ, ਠੀਕ ਹੋ?
ਹਾਂ ਕੋਮਲ, ਮੈਂ ਠੀਕ ਆ, ਤੁਸੀਂ ਠੀਕ ਆ? ਉਹ ਕੋਮਲ, ਮੈਂ ਤੇਰੇ ਨਾਲ ਗੱਲ ਕਰਨੀ ਸੀਗੀ। ਉਹ ਨਾ ਸਾਡੀ ਗੱਡੀ ਖਰਾਬ ਹੋ ਗਈ ਆ, ਮੈਨੂੰ ਪੈਸੇ ਚਾਹੀਦੇ ਸੀਗੇ।
ਪੈਸੇ? ਕਿੰਨੇ ਪੈਸੇ ਚਾਹੀਦੇ ਆ ਦੀਦੀ?
ਕੋਮਲ, ਪੰਜਾਹ ਕੁ ਹਜ਼ਾਰ ਰੁਪਈਆ ਚਾਹੀਦਾ ਸੀਗਾ।
ਪੰਜਾਹ ਹਜ਼ਾਰ? ਇੰਨੇ ਪੈਸੇ ਤੇ ਨਹੀਂ ਹੈਗੇ ਦੀਦੀ, ਜੇ ਕਹੋ ਤੇ ਪੰਜ ਸੱਤ ਹਜ਼ਾਰ ਤੇ ਹੋਊਗਾ ਘਰ। ਬਾਕੀ ਇਹਨਾਂ ਦੀ ਤਨਖਾਹ ਵੀ ਨਹੀਂ ਆਈ ਹੈਗੀ ਨਾ ਅਜੇ।
ਤੂੰ ਮੋਨੂ ਨੂੰ ਪੁੱਛ ਕੇ ਦੇਖ ਲਾ, ਸ਼ਾਇਦ ਹੱਲ ਹੋ ਹੀ ਜਾਵੇ।
ਚਲੋ ਠੀਕ ਆ, ਕੋਈ ਨਹੀਂ ਮੈਂ ਕਰਦੀ ਆ ਤੁਹਾਡੇ ਭਰਾ ਨਾਲ ਗੱਲ, ਕਰਦੀ ਮੈਂ ਉਹਨਾਂ ਨੂੰ ਫੋਨ। ਚਲੋ ਠੀਕ ਆ, ਓਕੇ। ਇੰਨੇ ਪੈਸੇ ਦੀ ਕੀ ਲੋੜ ਪੈ ਗਈ ਇਹਨਾਂ ਨੂੰ ਫੇਰ? ਮੰਨਦੀ ਆ ਗੱਡੀ ਖਰਾਬ ਹੋਈ ਆ, ਚੱਲ ਇਹਨਾਂ ਨੂੰ ਫੋਨ ਕਰਦੀ ਆ, ਕੀ ਕਹਿੰਦੇ ਆ। ਹੈਲੋ, ਕਿੱਥੇ ਰਹਿ ਗਏ ਤੁਸੀਂ?
ਆ ਗਿਆ ਆ ਗਿਆ, ਗੇਟ 'ਚ ਹੀ ਆ, ਪਿੱਛੇ ਫੋਨ ਕਰਨ ਲੱਗ ਪੈਂਦੇ ਆ। ਆ ਗਿਆ ਆ ਗਿਆ।
ਇੱਕ ਤਾਂ ਧੁੱਪ ਬੜੀ ਆ ਜਾਂਦੀ ਆ।
ਕੀ ਹੋਇਆ?
ਕੁਛ ਨਹੀਂ, ਆ ਗਏ ਤੁਸੀਂ? ਧੁੱਪ ਬੜੀ ਆ ਗਈ ਉੱਥੇ, ਮੈਂ ਕਿਹਾ ਇੱਧਰ ਕਰ ਲੈਣੀ ਮੰਜਾ।
ਅੱਛਾ, ਕੀ ਹੋਇਆ, ਫੋਨ ਕਰਦੇ ਸੀ?
ਕੁਛ ਨਹੀਂ, ਰਿੰਪਲ ਦੀ ਦਾ ਫੋਨ ਆਇਆ ਸੀਗਾ।
ਕੀ ਕਹਿੰਦੇ?
ਉਹ ਕਹਿੰਦੇ ਮੈਨੂੰ ਪੰਜਾਹ ਹਜ਼ਾਰ ਰੁਪਇਆ ਚਾਹੀਦਾ ਵਾ।
ਪੰਜਾਹ ਹਜ਼ਾਰ? ਉਹਨੇ ਕੀ ਕਰਨਾ?
ਕਹਿੰਦੇ ਕਿ ਗੱਡੀ ਖਰਾਬ ਹੋ ਗਈ ਆ।
ਗੱਡੀ ਖਰਾਬ ਹੋ ਗਈ? ਇਹ ਕਰਦੇ ਕੀ ਫਿਰਦੇ ਆ?
ਉਹੀ ਤੇ ਮੈਨੂੰ ਨਹੀਂ ਪਤਾ ਲੱਗਣ ਡਿਆ। ਉਦਣ ਜਦੋਂ ਆਪਾਂ ਘਰੇ ਗਏ ਸੀ ਉਦਣ ਕਹਿੰਦੇ ਲਾਇਸੈਂਸ ਭੁੱਲ ਗਿਆ, ਗੱਡੀ ਉੱਥੇ ਲੱਗੀ ਆ। ਹੁਣ ਅਚਾਨਕ ਹੀ ਗੱਡੀ ਖਰਾਬ ਹੋ ਗਈ। ਨਾਲੇ ਕਿਹੜੀ ਗੱਡੀ ਇਹਨਾਂ ਕੋਲ ਜਿਹੜੀ ਜਿੱਥੇ ਪੰਜਾਹ ਹਜ਼ਾਰ ਰੁਪਇਆ ਲੱਗ ਕੇ ਠੀਕ ਹੋਣੀ ਆ? ਇੰਨੇ ਪੈਸੇ ਭਲਾ ਗੱਡੀ ਤੇ ਹੀ ਲਾ ਦੇਣੇ ਸਾਰੇ।
ਐਡਾ ਕੀ ਫਾਲਟ ਪੈ ਗਿਆ ਗੱਡੀ ਦੇ ਵਿੱਚ ਜਿਹੜਾ ਉੱਤੇ ਪੰਜਾਹ ਹਜ਼ਾਰ ਲੱਗਣਾ ਵਾ? ਐਦਾਂ ਕਰ, ਤੂੰ ਭੈਣ ਨੂੰ ਫੋਨ ਲਾ।
ਨੀ ਕੀ ਡਰਾਮੇ ਜੇ ਕਰੀ ਜਾਂਦੀ ਸੀ? ਜਾਂ ਤੈਨੂੰ ਇੱਕ ਵਾਰੀ ਸਮਝਾਇਆ ਸੀ ਕੀ ਕੀ ਕਹਿਣਾ ਤੇ ਤੈਨੂੰ ਪੱਲੇ ਪਈ ਨਹੀਂ ਸੀ ਤੇਰੇ ਹੈ? ਜੇ ਨਾ ਅਸੀਂ ਤੇਰੇ ਵੱਲ ਨਾ ਅੱਖਾਂ ਜੀਆਂ ਕੱਢਦੀਆਂ ਤੇ ਤੂੰ ਸਾਡੀ ਗੱਲ ਸੁਣਨੀ ਨਹੀਂ ਸੀਗੀ। ਸਮਝ ਜਿਆ ਕਰ ਇਸ਼ਾਰਿਆਂ ਵਾਲੀ ਗੱਲ, ਇਹਨੂੰ ਸਮਝਾ ਦੇ ਮਾਤਾ, ਨਹੀਂ ਤਾਂ ਤੈਨੂੰ ਪਤਾ ਹੀ ਫਿਰ ਮੇਰਾ ਸਮਝਾਇਆ। ਹਲੇ ਤਾਂ ਤੇਰਾ ਇੱਕ ਹੱਥ ਹੀ ਅਸੀਂ ਏਦਾਂ ਕੀਤਾ ਤੇ ਦੂਜਾ ਵੀ ਕਰ ਦੇਣਾ ਆ, ਤੇ ਰੋਟੀ ਖਾਣ ਤੋਂ ਵੀ ਜਾਂਦੀ ਲੱਗੂਗੀ ਤੂੰ। ਹਾਂ, ਪਤਾ ਨਹੀਂ ਕਿਹਦਾ ਬਾਈ ਦਾ ਫੋਨ ਹਲੇ ਆ ਗਿਆ ਤੇ ਭਰਾ ਦਾ ਫੋਨ। ਚੱਲ ਗੱਲ ਕਰ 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 ਗੱਲ ਛੇਤੀ ਕਰ।
ਆ ਚੁੱਕਦੇ ਆ ਤੇ ਵੇਖਿਓ ਜਰਾ।
ਹਾਂ ਭੈਣ, ਕੋਮਲ ਦੱਸਦੀ ਸੀ ਪੈਸੇ ਚਾਹੀਦੇ ਆ। ਕਿੰਨੇ ਪੈਸੇ ਚਾਹੀਦੇ?
ਹਾਂਜੀ ਮੋਨੂ, ਪੰਜਾਹ ਕੁ ਹਜ਼ਾਰ ਚਾਹੀਦਾ ਆ।
ਭੈਣ, ਪੰਜਾਹ ਹਜ਼ਾਰ ਤਾਂ ਨਹੀਂ ਹੈਗਾ, ਦਸ ਕੁ ਹਜ਼ਾਰ ਪਿਆ ਮੇਰੇ ਕੋਲ।
ਦੇਖ ਲਾ ਜੇ ਕਰ ਸਕਦਾ ਆ ਤਾਂ ਤੂੰ। ਮੋਨੂ, ਪੰਜਾਹ ਹਜ਼ਾਰ ਹੀ ਚਾਹੀਦਾ ਆ। ਪਤਾ ਘਰ ਜ਼ਰੂਰਤ ਬਹੁਤ ਆ, ਉੱਪਰੋਂ ਗੱਡੀ ਵੀ ਬਹੁਤ ਖਰਾਬ ਹੋ ਗਈ ਆ, ਨਾਲੇ ਘਰ ਦੇ ਵਿੱਚ ਰਾਸ਼ਨ ਵੀ ਹੈ ਨਹੀਂ, ਉਹ ਪੈਸਿਆਂ ਦੀ ਲੋੜ ਆ ਘਰ ਵਿੱਚ।
ਚੱਲ ਕੋਈ ਨਹੀਂ ਭੈਣ, ਪੁੱਛਦਾ ਮੈਂ ਕਿਸੇ ਨੂੰ, ਫਿਰ ਕਰਦਾ ਕੋਈ ਹੱਲ।
ਚਲ ਠੀਕ ਹੈ।
ਕੀ ਕਹਿੰਦਾ ਤੇਰਾ ਭਰਾ, ਕਦ ਤੱਕ ਪਹੁੰਚਾਉਂਦਾ?
ਹੁਣ ਦੀਦੀ ਹੋਰ ਕਿਸੇ ਤੋਂ ਪਤਾ ਕਰੂੰਗਾ।
ਸਾਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਫੜ ਕੇ ਲਿਆਵੇ, ਸਾਨੂੰ ਪੈਸੇ ਚਾਹੀਦੇ ਆ। ਨਾਲੇ ਗੱਲ ਧਿਆਨ ਨਾਲ ਸੁਣ ਲਿਆ ਕਰ, ਅੜਿਆ ਨਾ ਕਰ ਵਿੱਚ। ਇਹ ਕਿਸੇ ਦੀ ਗੱਲ ਸੁਣਦੀ ਨਹੀਂ, ਅੜਦੀ ਆ ਵੀ ਮੇਰੇ ਭਰਾ ਨੂੰ ਫੋਨ ਨਾ ਕਰਾਉਣ। ਸਾਨੂੰ ਪੈਸੇ ਚਾਹੀਦੇ ਹੀ ਚਾਹੀਦੇ ਆ, ਸੁਣ ਲਿਆ? ਨਹੀਂ ਤਾਂ ਇੱਕ ਹੱਥ ਤੋੜਿਆ ਆ ਵੀ ਤੋੜ ਦੇਣਾ ਹੁਣ।
ਤੁਸੀਂ ਮੇਰੀ ਗੱਲ ਕਿਉਂ ਨਹੀਂ ਸਮਝਦੇ ਹੈਗੇ? ਮੰਮੀ, ਤੁਸੀਂ ਆਪਣੇ ਕੰਨੀ ਸੁਣਿਆ ਤਾਂ ਹੈਗਾ, ਉਹ ਤੋਂ ਸਿਰਫ ਦਸ ਹਜ਼ਾਰ ਰੁਪਈਆ ਆ।
ਉਹ ਜਿੱਦਾਂ ਮਰਜ਼ੀ ਜਿੱਥੋਂ ਮਰਜ਼ੀ ਲਿਆਵੇ, ਉਹ ਉਹਨੂੰ ਲਿਆਉਣੇ ਪੈਣੇ, ਦੇਣੇ ਪੈਣੇ, ਜਿੱਥੋਂ ਮਰਜ਼ੀ ਦੇਵੇ।
ਇੰਨੇ ਪੈਸੇ ਉਹ ਕਰੂੰਗਾ ਕਿੱਥੋਂ?
ਜਿੱਥੋਂ ਮਰਜ਼ੀ ਲੈ ਕੇ ਆਵੇ ਉਹ, ਸਾਨੂੰ ਪੈਸੇ ਚਾਹੀਦੇ ਆ, ਨਹੀਂ ਤਾਂ ਦਸਾਂ ਕੁ ਮਿੰਟਾਂ ਤੱਕ ਤੇ ਤੋਂ ਫੇਰ ਫੋਨ ਲਵਾ ਦੇਣਾ ਅਸੀਂ।
ਚਲੋ ਚਲੀਏ ਹੁਣ ਪਿੰਡ ਨੂੰ ਮਹਾਰਾਜ, ਫੋਨ ਆਈ ਜਾਂਦਾ, ਉੱਥੇ ਕੰਮ ਕਰਾਉਣਾ ਘਰੇ, ਪਲੰਬਰ ਆਇਆ ਪਿਆ।
ਫੇਰ ਤੁਸੀਂ ਜਾਓ ਤੇ ਕੰਮ ਕਰਾ ਲਓ।
ਤੇ ਤੂੰ ਹੁਣ ਕੀ ਕਰਨਾ ਇੱਥੇ?
ਤੇ ਕਿਉਂ, ਮੈਂ ਰਹਿ ਨਹੀਂ ਸਕਦੀ ਹੁਣ ਮਾਪਿਆਂ ਦੇ ਘਰੇ? ਕੀ ਕਰਨਾ ਇੱਥੇ? ਜਾਓ, ਮੇਰਾ ਵੀਰ ਆਪ ਹੀ ਮੈਨੂੰ ਛੱਡ ਆਊਗਾ।
ਚੱਲ ਠੀਕ ਆ, ਮਰਜ਼ੀ ਕਰ ਆਪਣੀ ਫਿਰ।
ਮਰਜ਼ੀ ਕਰ ਉੱਥੇ।
ਉਹ ਭੈਣ, ਰਹਿਣ ਦੇਣਾ ਇਹ ਝਾੜੂ ਫੇਰਨੇ ਨੂੰ, ਹੱਥ ਆ ਦੇਖ ਲਾ।
ਕੋਈ ਨਹੀਂ ਵੀਰੇ, ਠੀਕ ਹੈ ਹੁਣ ਮੈਂ।
ਮੈਂ ਗੱਲ ਪੁੱਛਾਂ ਕਿ ਗੁੱਸਾ ਤਾਂ ਨਾ ਕਰੂੰਗੇ?
ਕੋਈ ਨਹੀਂ ਵੀਰੇ, ਪੁੱਛੋ।
ਭੈਣ, ਕੀ ਗੱਲ ਹੋਈ ਸੀ, ਕਿੱਦਾਂ ਹੱਥ ਸੜਿਆ ਤੁਹਾਡਾ ਇਹ?
ਵੀਰੇ, ਉਹ ਤਾਂ ਮੇਰਾ ਕੰਮ ਕਰਦੀ ਦਾ ਹੱਥ ਸਲੂ ਹੋ ਗਿਆ, ਪਾਣੀ ਪੈ ਗਿਆ ਉੱਤੇ ਗਰਮ ਗਰਮ।
ਚੱਲ ਠੀਕ ਆ, ਕੋਈ ਨਹੀਂ, ਧਿਆਨ ਰੱਖਿਓ ਤੁਸੀਂ ਆਪਣਾ।
ਵਧੀਆ ਕੀਤਾ ਤੂੰ ਉਹਨੂੰ ਸੱਚ ਨਹੀਂ ਦੱਸਿਆ, ਤੇ ਨਾਲ ਮੇਰੀ ਅੱਖ ਦੀ ਘੂਰ ਸਮਝ ਗਈ ਸੀਗੀ। ਤੇ ਚੱਲ ਅੰਦਰ ਤੇ ਫੋਨ ਲਾ ਆਪਣੇ ਭਰਾ ਨੂੰ, ਤੇ ਕੀ ਕਹਿੰਦਾ ਉਹ ਦੱਸ ਸਾਨੂੰ। ਚੱਲ ਫੇਰ ਲਿਆ ਝਾੜੂ ਬਹੁਤ, ਛੇਤੀ ਤੁਰ ਤੇ ਆਪਣੇ ਭਰਾ ਨੂੰ ਫੋਨ ਲਾ, ਹੌਲੀ ਹੌਲੀ ਨਾ ਤੁਰ। ਆ ਫੜ ਲਾ ਆਪਣੇ ਭਰਾ ਨੂੰ ਫੋਨ।
ਹੈਲੋ, ਹਾਂਜੀ ਮੋਨੂ, ਕਿੱਦਾਂ ਕੋਈ ਹੱਲ ਹੋਇਆ ਪੈਸਿਆਂ ਦਾ?
ਨਹੀਂ ਭੈਣ, ਹੱਲੇ ਨਹੀਂ ਕੋਈ ਫੋਨ ਆਇਆ, ਹੱਲੇ ਅਰੇਂਜਮੈਂਟ ਹੋਇਆ ਨਹੀਂ। ਦਸ ਕੁ ਮਿੰਟ ਤੱਕ ਕਰਦਾ ਤੈਨੂੰ ਮੈਂ ਫੋਨ।
ਕਿੰਨੇ ਜਾਣਿਆਂ ਨੂੰ ਤੁਸੀਂ ਫੋਨ ਕੀਤਾ ਆ, ਕਿਸੇ ਨੇ ਦਿੱਤਾ ਕੋਈ ਹੱਲ ਤੁਹਾਨੂੰ?
ਸਾਰਿਆਂ ਨੇ ਇਹੀ ਕਿਹਾ ਅਰੇਂਜਮੈਂਟ ਕਰਦੇ ਆ, ਕੋਈ ਨਹੀਂ ਦੱਸਦੇ ਆ ਤੈਨੂੰ ਬਾਅਦ ਚ।
ਚਲ ਕੋਈ ਨਹੀਂ, ਟੈਨਸ਼ਨ ਨਾ ਲਓ। ਇਹ ਤੇ ਆਪਾਂ ਵੀ ਸਮਝਦੇ ਹਾਂ, ਉਹਨਾਂ ਨੂੰ ਐਟ ਏ ਟਾਈਮ ਤੇ ਲੋੜ ਪੈ ਗਈ, ਕਿਸੇ ਨੇ ਉਸੇ ਵੇਲੇ ਕਿੱਦਾਂ ਦੇ ਦੇਣੇ ਆ। ਕਿਸੇ ਨਾ ਕਿਸੇ ਨੇ ਵੀ ਅਰੇਂਜਮੈਂਟ ਕਰਕੇ ਹੀ ਦੇਣਾ ਆ।
ਭੈਣ ਦਾ ਵੀ ਫੋਨ ਆ ਗਿਆ ਹੁਣ ਤਾਂ।
ਆਪਣੇ ਸੋਨੂੰ ਦੋਸਤ ਨੂੰ ਲਾ ਕੇ ਵੇਖੋ, ਹਾਂ ਉਹ ਤੇ ਬਾਹਰ ਆ, ਕੀ ਪਤਾ ਕੋਈ ਹੱਲ ਕਰ ਦੇ।
ਸੋਨੂ ਨੂੰ ਵੀ ਕਿਹਾ ਸੀਗਾ, ਚੱਲ ਮੈਂ ਲਾ ਕੇ ਪੁੱਛਦਾ ਫੋਨ ਉਹਨੂੰ ਕੀ ਕਹਿੰਦਾ। ਹੈਲੋ, ਕਿੱਦਾਂ ਯਾਰ, ਬਣੀ ਕੋਈ ਗੱਲ? ਨਹੀਂ ਯਾਰ, ਗੁੱਸੇ ਕਾਹਤੇ ਹੋਣਾ, ਕੋਈ ਨਹੀਂ। ਹਾਂ ਹੁਣ ਇੰਨੀ ਜਲਦੀ ਕਰਨੇ ਔਖੇ ਆ ਇਕੱਠੇ ਪੈਸੇ। ਚੱਲ ਸਹੀ ਆ, ਕੋਈ ਨਹੀਂ ਯਾਰ, ਮੈਂ ਸਮਝਦਾ। ਉਹ ਵੀ ਨਾ ਕਰ ਗਿਆ, ਕਹਿੰਦਾ ਇੰਨੀ ਜਲਦੀ ਨਹੀਂ ਹੋਣੀ।
ਚਲ ਕੋਈ ਨਹੀਂ, ਤੁਸੀਂ ਪਰੇਸ਼ਾਨੀ ਨਾ ਲਓ, ਕੋਈ ਨਾ ਕੋਈ ਹੱਲ ਹੋ ਹੀ ਜਾਣਾ। ਇੱਕ ਤੇ ਨਵੀਂ ਨਵੀਂ ਰਿਸ਼ਤੇਦਾਰੀ ਆਪਾਂ ਨਾ ਵੀ ਨਹੀਂ ਕਰ ਸਕਦੇ ਨਾ। ਮੇਰੀ ਗੱਲ ਸੁਣੋ, ਆਹ ਫੜੋ ਮੁੰਦਰੀ ਮੇਰੀ ਤੇ ਵੇਚ ਕੇ ਆਓ, ਨਾਲੇ ਦੇ ਦਿਓ ਪੈਸੇ ਉਹਨਾਂ ਨੂੰ, ਉਹਨਾਂ ਦੇ ਖਾਤੇ 'ਚ ਪਵਾ ਦਿਓ।
ਮੈਂ ਤੇਰੀ ਭਲਾ ਮੁੰਦਰੀ ਕਾਹਤੇ ਵੇਚਣੀ ਆ? ਇਹ ਤਾਂ ਤੇਰੇ ਮਾਪਿਆਂ ਨੇ ਦਿੱਤੀ ਆ ਤੈਨੂੰ।
ਤੇ ਮਾਪਿਆਂ ਨੇ ਦਿੱਤੀ ਤੇ ਫਿਰ ਕੀ ਹੋ ਗਿਆ? ਹੁਣ ਇਹ ਮੇਰਾ ਘਰ ਆ, ਮੈਨੂੰ ਸਮਝਣਾ ਪੈਣਾ ਸਾਰਾ ਕੁਝ। ਤੁਸੀਂ ਚੁੱਪ ਕਰਕੇ ਜਿੰਨੇ ਪੈਸੇ ਬਣਦੇ ਆ, ਦਸ ਕੁ ਹਜ਼ਾਰ ਰੁਪਇਆ ਕੋਲ ਪਿਆ ਵਾ, ਪਾ ਕੇ ਉਹਨਾਂ ਦੇ ਖਾਤੇ 'ਚ ਜਮ੍ਹਾਂ ਕਰਵਾਓ। ਲੋੜ ਆ ਉਹਨਾਂ ਨੂੰ ਵੀ। ਸੋਨਾ ਇਹ ਵੇਲੇ ਨਹੀਂ ਕੰਮ ਆਉਣਾ ਤੇ ਕਦੋਂ ਆਉਣਾ? ਇਹੋ ਜਿਹੀਆਂ ਚੀਜ਼ਾਂ ਤਾਂ ਹੀ ਬਣਾ ਲਈਦੀਆਂ ਨਾ ਸੌਖੇ ਟਾਈਮ।
ਕੋਮਲ, ਤੇਰੀ ਮੁੰਦਰੀ ਵੇਚਣ ਨੂੰ ਮੇਰਾ ਦਿਲ ਨਹੀਂ ਕਰਦਾ।
ਕੋਈ ਗੱਲ ਨਹੀਂ, ਤੁਸੀਂ ਆਪਣਾ ਕੰਮ ਕਰਕੇ ਆਓ, ਟੈਨਸ਼ਨ ਨਾ ਲਓ। ਛੇਤੀ ਛੇਤੀ ਜਾਓ, ਆਪਣਾ ਕੰਮ ਨਿਬੇੜ ਕੇ ਆਓ, ਟੈਨਸ਼ਨ ਫਰੀ ਹੋਵੋ। ਦਿਲ ਕਿਹਦਾ ਕਰਦਾ ਵੈਸੇ ਸੋਨਾ ਵੇਚਣ ਨੂੰ, ਪਰ ਚਲੋ ਔਖੇ ਟਾਈਮ ਤੇ ਹੀ ਕੰਮ ਆ ਜਾਂਦਾ।
ਕੀ ਕਹਿੰਦਾ?
ਦੀਦੀ, ਉਹ ਹਜੇ ਪੁੱਛਦਾ ਫਿਰਦਾ ਪੈਸਿਆਂ ਦਾ।
ਤੇ ਉਹਨੂੰ ਕਹ ਛੇਤੀ ਪੁੱਛ।
ਇੰਨੇ ਪੈਸੇ ਆ ਦੀਦੀ, ਅਰੇਂਜਮੈਂਟ ਕਰਨ ਨੂੰ ਟਾਈਮ ਲੱਗਣਾ।
ਸਾਨੂੰ ਨਹੀਂ ਪਤਾ, ਤੇ ਬੜੀ ਲੁਤਰ ਲੁਤਰ ਨਾ ਕਰ।
ਚੱਲ ਪੈਸੇ ਤਾਂ ਪੈ ਗਏ ਆ, ਹੁਣ ਭੈਣ ਨੂੰ ਫੋਨ ਕਰ ਦੇਵਾਂ।
ਹਾਂ, ਤੇਰੇ ਭਰਾ ਦਾ ਫੋਨ ਆਇਆ, ਦੱਸ ਕੀ ਕਹਿੰਦਾ ਚੱਕ ਕੇ।
ਹੈਲੋ।
ਹੈਲੋ ਭੈਣ, ਪਾਤੇ ਪੈਸੇ? ਮੈਂ ਕਿਹਾ ਚੈੱਕ ਕਰ ਲਓ ਇੱਕ ਵਾਰੀ।
ਚੱਲ ਠੀਕ ਹੈ ਮੋਨੂ, ਚੰਗਾ।
ਕੀ ਕਹਿੰਦਾ?
ਕਰਵਾ ਦਿੱਤੇ ਉਹਨੇ ਪੈਸੇ।
ਕਿੰਨੇ?
ਜਿੰਨੇ ਤੁਸੀਂ ਕਿਹਾ ਸੀਗਾ।
ਚੱਲ ਵਧੀਆ ਕੀਤਾ, ਤੇ ਛੇਤੀ ਕਰ ਕੰਮ, ਮੰਮੀ ਨੂੰ ਜਾ ਕੇ ਦੱਸਦੀ ਮੈਂ।
ਕਿੰਨੇ ਭੁੱਖੇ ਆ। ਹਾਏ, ਮੇਰੇ ਭਰਾ ਨੇ ਪਤਾ ਨਹੀਂ ਕਿੱਦਾਂ ਪੈਸੇ ਇਕੱਠੇ ਕੀਤੇ ਹੋਣੇ, ਕਿੱਦਾਂ ਕਿਸੇ ਦੀਆਂ ਮਿੰਨਤਾਂ ਕੀਤੀਆਂ ਹੋਣੀਆਂ। ਇਹਨਾਂ ਨੂੰ ਲਾਲਚੀਆਂ ਨੂੰ ਕੀ ਪਤਾ ਕਿਸੇ ਧੀ ਵਾਲੇ ਦਾ ਦਰਦ।
ਮੰਮੀ ਸੁੱਤੀ ਆ?
ਹੋਰ।
ਉੱਠ ਕੇ ਬੈਠ, ਪੈਸੇ ਆ ਗਏ ਅਕਾਊਂਟ 'ਚ।
ਹਾਂ। ਅੱਛਾ, ਇਹ ਕੀ ਹੋਇਆ?
ਆਹੋ। ਹੋਰ ਕੀ। ਤੇ ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਆਪਾਂ ਇਹਨੂੰ ਇੰਨਾ ਕੁੱਟਿਆ ਮਾਰਿਆ, ਇਹ ਬੋਲਦੀ ਨਹੀਂ ਕੁਛ।
ਹੂੰ। ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਹੈ।
ਉਹੀ ਤਾਂ ਗੱਲ, ਇੰਨਾ ਖਿਜਾਉਂਦੀਆਂ ਆਪਾਂ ਇਹਨੂੰ ਦਿਨ ਰਾਤ।
ਹਾਂ।
ਇਹ ਮੰਮੀ ਇਹ ਤਾਂ ਪੱਥਰ ਹੀ ਬਣ ਗਈ ਆ, ਇਹਨੂੰ ਕਿੰਨਾ ਤੰਗ ਕੀਤਾ ਆਪਾਂ, ਪਰ ਕੁਛ ਨਹੀਂ ਬੋਲਦੀ ਮੂੰਹੋਂ।
ਇਹਨੂੰ ਜਿੰਨਾ ਮਰਜ਼ੀ ਤਪਾ ਲਓ, ਮੋਹਰੇ ਕੋਈ ਜਵਾਬ ਨਹੀਂ ਦਿੰਦੀ।
ਉਹੀ ਤਾਂ ਗੱਲ ਏ ਮੰਮੀ।
ਉਹ ਕਿੱਦਾਂ, ਪੈਸੇ ਪੂਸੇ ਆਏ ਕਿ ਨਹੀਂ ਅਜੇ?
ਪੈਸਿਆਂ ਤਾਂ ਛੱਡ, ਤੇਰੀ ਸ਼ਰਾਬ ਉਤਰ ਗਈ ਆ, ਉੱਠ ਕੇ ਆ ਗਿਆ ਹੁਣ।
ਉਹ ਮਾੜੇ ਮੋਟੇ ਤਾਂ ਪੈਗ ਸ਼ੈਗ ਲਾਏ ਸੀ, ਤੂੰ ਤਾਂ ਗੱਲ ਐਵੇਂ ਹੀ ਵਧਾਈ ਜਾਂਦੇ ਆ।
ਲੈ ਆ ਦੇਖ ਲੈ ਮੰਮੀ, ਪੈਸੇ ਮੇਰੇ ਕਰਕੇ ਹੀ ਆਏ ਆ, ਮੈਂ ਰਹੀ ਕਰਕੇ ਤਾਂ ਉਹ ਤਾਂ ਫੋਨ ਲਵਾਏ।
ਹੋਰ।
ਚੱਲ ਠੀਕ ਆ, ਪੈਸੇ ਤਾਂ ਆ ਗਏ ਆ, ਅੱਗੇ ਦਾ ਕੀ ਪਲਾਨ ਹੈ ਇਹ ਦੱਸੋ।
ਆ ਗਏ ਆ। ਪਲਾਨ ਹੀ ਕੋਈ ਨੀ, ਤੈਨੂੰ ਮੈਂ ਦੱਸ ਦਿੰਨੀ ਆ, ਮੈਂ ਪੰਜ ਛੇ ਦਿਨ ਇੱਥੇ ਹੀ ਆ, ਤੇ ਨਾਲੇ ਉਹਦਾ ਦੇਖੀ ਹੁਣ ਕੀ ਹੱਲ ਬਣਦਾ। ਪੰਜਾਹ ਹਜ਼ਾਰ ਰੁਪਈਆ ਆਇਆ, ਅਸੀਂ ਸੂਟ ਲੈ ਆਈਏ ਸੋਹਣੇ ਸੋਹਣੇ, ਹਨਾ ਮੰਮੀ?
ਹੋਰ ਕੀ। ਹਾਂ।
ਤੇ ਚਲੋ ਲੈ ਆਇਓ ਸੂਟ, ਪਰ ਸਾਰੇ ਨਾ ਖਰਚ ਲਿਓ, ਮੇਰੇ ਜੋਗੇ ਵੀ ਰਹਿਣ ਦਿਓ।
ਉਹ ਤਾਂ ਗੱਲ ਠੀਕ ਆ, ਧਿਆਨ ਰੱਖੀ ਉਹਦਾ, ਤੇ ਉਹ ਕਿਤੇ ਚੱਲ ਨਾ ਜਾਵੇ ਆਪਣੇ ਪੇਕਿਆਂ ਨੂੰ, ਫੇਰ ਕਿੱਥੋਂ ਲੈਣੇ ਪੈਸੇ ਆਪਾਂ?
ਲੈ ਇਦਾਂ ਕਿੱਦਾਂ ਚੱਲ ਜਾਊ, ਮੈਂ ਇੱਥੇ ਹੀ ਆ ਘਰੇ ਹੀ, ਕੋਈ ਨਹੀਂ।
ਹਾਂ ਆ ਵੈਸੇ ਵਧੀਆ ਵਧੀਆ ਸੂਟ ਲੈ ਕੇ ਆਉਣੇ ਆ।
ਆਹੋ
ਹਾਂ ਹੋਰ ਚਲੋ।
ਚੱਲ ਠੀਕ ਹੈ ਮੰਮੀ, ਚੱਲ ਉੱਠ ਆ ਜਾ।
ਜਾਇਓ ਜਾਇਓ ਤੁਸੀਂ। ਯਾਰ ਮੈਂ ਤਾਂ ਸੌਂ ਲਵਾਂ ਘੜੀ, ਮੇਰਾ ਤਾਂ ਸਿਰੇ ਫੜਿਆ ਰਾਤ ਦਾ।
ਚੱਲ ਵਧੀਆ ਹੋਇਆ, ਇਹ ਤਾਂ ਦੋਨੋਂ ਜਣੀਆਂ ਚੱਲ ਗਈਆਂ ਆ। ਹੁਣ ਅੰਦਰ ਪਤਾ ਨਹੀਂ ਕੀ ਕਰਦੇ ਹੋਣੇ ਇਹ। ਇਹ ਵੀ ਸੁੱਤੇ ਆ। ਹਾਏ, ਮੇਰਾ ਫੋਨ ਕਿੱਥੇ ਪਿਆ ਆ? ਕਿੱਥੇ ਰੱਖਿਆ ਸੀਗਾ ਇਹਨਾਂ ਨੇ? ਇੱਥੇ ਤਾਂ ਕਿਤੇ ਵੀ ਨਹੀਂ ਹੈਗਾ।
ਕਿੱਥੇ ਰੱਖ ਸਕਦੀ ਆ ਯਾਰ? ਅੰਦਰ ਚੈੱਕ ਕਰਾਂ, ਸੁੱਤੇ ਹੀ ਆ ਇਹ। ਪਤਾ ਨਹੀਂ ਕਿੱਥੇ ਰੱਖਿਆ ਹੋਇਆ ਮੇਰਾ ਫੋਨ। ਇੱਦਾਂ ਕਰਦੀ ਆ, ਇਹ ਤਾਂ ਸੁੱਤੇ ਪਏ ਆ, ਇਹਨਾਂ ਦੇ ਫੋਨ ਤੋਂ ਲਾਉਂਦੀ ਆ ਫੋਨ ਗੋਲੂ ਨੂੰ।
ਨਾ ਤੈਨੂੰ ਕੀ ਲੱਗਾ ਸੀ ਮੈਂ ਸੌਂ ਗਿਆ? ਅੱਛਾ, ਮਹਾਰਾਣੀ ਆਪਣੇ ਭਰਾ ਨੂੰ ਫੋਨ ਕਰਨ ਲੱਗੀ ਸੀ। ਮਾਲਕੋ, ਮੈਂ ਕਿਹਾ ਤੁਸੀਂ ਕਾਹਤੇ ਖੇਚਲ ਕਰਨੀ ਆ, ਮੈਂ ਲਾਉਣਾ ਆ ਫੋਨ, ਮੈਂ ਹੀ ਕਰ ਦੇਣਾ ਸਾਰੀ ਗੱਲਬਾਤ।
ਨਹੀਂ ਨਹੀਂ, ਮੈਂ ਆਪਣੇ ਭਰਾ ਨੂੰ ਥੋੜਾ ਫੋਨ ਲਾਉਣ ਲੱਗੀ ਸੀਗੀ। ਤੁਹਾਡਾ ਫੋਨ ਤਾਂ ਥੱਲੇ ਡਿੱਗਣ ਲੱਗਾ ਸੀਗਾ, ਮੈਂ ਤਾਂ ਸਹੀ ਕਰਕੇ ਰੱਖਣ ਲੱਗੀ ਸੀਗੀ।
ਅੱਛਾ, ਐਡਾ ਵੱਡਾ ਕੰਮ ਕਰਨ ਲੱਗੀ ਸੀ, ਫੇਰ ਤਾਂ ਤੈਨੂੰ ਇਨਾਮ ਮਿਲਣਾ ਚਾਹੀਦਾ। ਨਾ ਤੂੰ ਮੈਨੂੰ ਪਾਗਲ ਸਮਝਿਆ ਆ? ਨਾ ਤੇਰੀਆਂ ਚਲਾਕੀਆਂ ਕਿਤੇ ਮੈਨੂੰ ਸਮਝ ਨਹੀਂ ਆਉਂਦੀਆਂ ਕਿ ਤੂੰ ਕਰਨ ਕੀ ਲੱਗੀ ਸੀ। ਆਲਾਂ ਦੇ ਭੈਣ ਤੇ ਮਾਂ ਨੂੰ, ਫੇਰ ਤੇਰੀਆਂ ਚਲਾਕੀਆਂ ਕੱਢਣਗੀਆਂ ਆ ਗਏ ਉਹ, ਉਹਨਾਂ ਤੋਂ ਸੂਤ ਆਉਂਦੀਆਂ ਤੂੰ।
ਹਾਂਜੀ ਠੀਕ ਆ ਮੰਮੀ ਸਾਰੇ। ਹਾਂ ਹਾਂ, ਬਸ ਰੋਟੀ ਪਾਣੀ ਦੀ ਤਿਆਰੀ ਆ, ਠਹਿਰ ਕੇ ਖਾ ਲੈਣਾ ਆਪਾਂ, ਆਉਣ ਹੀ ਵਾਲੇ ਆ ਵੀ। ਚਲੋ ਠੀਕ ਆ, ਬਾਕੀ ਗੱਲਾਂ ਬਾਅਦ ਚ ਕਰਾਂਗੇ ਫਿਰ, ਬਹੁਤ ਗੱਲਾਂ ਹੋ ਗਈਆਂ। ਚਲੋ ਠੀਕ ਆ। ਆ ਗਏ ਹੋ?
ਹੋਰ ਰਾਤ ਤੇ ਜਮਾ ਪੈਸੇ।
ਠੀਕ ਹੈ, ਠੀਕ ਠੀਕ। ਉਹੀ ਤਾਂ ਮੈਂ ਸੋਚਣ ਡਈ, ਮੈਨੂੰ ਤੇ ਇੱਕ ਇਹਨਾਂ ਦੀ ਸਮਝ ਨਹੀਂ ਆਉਂਦੀ ਹੈਗੀ ਵੀ ਨਵਾਂ ਨਵਾਂ ਵਿਆਹ ਹੋਇਆ ਵਾ, ਬੰਦਾ ਸੌ ਸ਼ਰਮ ਕਰਦਾ ਰਿਸ਼ਤੇਦਾਰੀ ਚੋਂ ਪੈਸੇ ਮੰਗਣ ਲੱਗੇ। ਇਹ ਕਦੇ ਕੋਈ ਬਹਾਨਾ ਲਾ ਲੈਂਦੇ, ਕਦੇ ਕੋਈ ਬਹਾਨਾ ਲਾ ਲੈਂਦੇ। ਆਪਣੀ ਮਰਜ਼ੀ ਹੋਏ ਤੇ ਫੋਨ ਕਰ ਲੈਂਦੇ ਆ, ਸਾਡਾ ਫੋਨ ਵੀ ਨਹੀਂ ਚੱਕਦੇ ਉੱਦਾਂ।
ਤੈਨੂੰ ਕੀ ਹੋ ਗਿਆ? ਤੂੰ ਕਾਹਤੋਂ ਖਿਜੀ ਆ? ਏਦਾਂ ਕਾਹਤੋਂ ਸੋਚੀ ਜਾਂਦੀ ਆ?
ਸੋਚਾਂ ਨਾ ਤੇ ਹੋਰ ਕੀ ਕਰਾਂ, ਸਾਰਾ ਸਾਰਾ ਦਿਨ ਮੇਰੇ ਦਿਮਾਗ 'ਚ ਰਿੰਪਲ ਦੀਦੀ ਦੀਆਂ ਗੱਲਾਂ ਦੌੜੀ ਭੱਜੀ ਫਿਰਦੀਆਂ ਵਾ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਸਾਰੀਆਂ ਦੁਕਾਨਾਂ ਉਹਨਾਂ ਨੇ ਆਪਣੀਆਂ ਕਿਰਾਏ ਤੇ ਚਾੜੀਆਂ ਵਾ, ਇੰਨੀ ਵਧੀਆ ਰਵੀ ਭਾਈ ਨੌਕਰੀ ਕਰਦੇ ਆ, ਸੱਸ ਦੀ ਪੈਨਸ਼ਨ ਲੱਗੀ ਆ, ਫਿਰ ਵੀ ਡਿਮਾਂਡਾਂ ਤੇ ਡਿਮਾਂਡਾਂ ਕਰੀ ਜਾਂਦੇ ਆ। ਭਲਾ ਆਪਾਂ ਪੈਸੇ ਕਿੱਥੋਂ ਲੈ ਕੇ ਦੇਈਏ ਇੰਨੇ ਉਹਨਾਂ ਨੂੰ?
ਚੱਲ ਕੋਈ ਨਹੀਂ, ਕਿਸੇ ਵੇਲੇ ਵਿਆਹ ਵਿਊ ਕਰਕੇ ਬੰਦੇ ਦਾ ਹੱਥ ਤੰਗ ਹੋ ਜਾਂਦਾ ਆ।
ਮੈਂ ਮੰਨਦੀ ਆ ਵਿਆਹ ਕਰਾ ਕੇ ਹੱਥ ਤੰਗ ਹੁੰਦਾ ਆ, ਲੋੜ ਪੈ ਹੀ ਜਾਂਦੀ ਆ, ਪਰ ਕੋਈ ਇੰਨਾ ਵੀ ਬੇਸ਼ਰਮ ਨਹੀਂ ਨਾ ਹੁੰਦਾ ਹੈਗਾ ਕਿ ਬਾਰ-ਬਾਰ ਇੱਕੋ ਵਾਰੀ ਆਪਣੀ ਬਹੂ ਨੂੰ ਕਹੇ ਕਿ ਫੋਨ ਕਰਕੇ ਪੈਸੇ ਮੰਗਵਾ, ਕਦੇ ਕੁਛ ਮੰਗਵਾ।
ਗੱਲ ਤਾਂ ਸੋਚਣ ਵਾਲੀ ਹੈਗੀ ਆ। ਚੱਲ ਕੋਈ ਨਹੀਂ, ਤੂੰ ਨਾ ਟੈਨਸ਼ਨ ਲੈ, ਆਪਾਂ ਕਿਹੜਾ ਕੈਸ਼ ਦਿੱਤਾ ਆ, ਆਪਾਂ ਉਹਨਾਂ ਦੇ ਅਕਾਊਂਟ 'ਚ ਹੀ ਪਾਏ ਆ, ਆਪਾਂ ਤਾਂ ਪ੍ਰੂਫ ਹੈਗਾ ਹੀ ਆ। ਨਾਲੇ ਨਵੀਂ ਨਵੀਂ ਰਿਸ਼ਤੇਦਾਰੀ ਆ, ਇੱਦਾਂ ਕੋਈ ਖਰਾਬ ਥੋੜ੍ਹੀ ਨਾ ਕਰਨ ਲੱਗਾ। ਉਹਨਾਂ ਦੀ ਪਿੰਡ 'ਚ ਇੰਨੀ ਇੱਜ਼ਤ ਬਣੀ ਆ।
ਚਲੋ ਠੀਕ ਆ ਫਿਰ, ਮੈਂ ਕਾਹਤੋਂ ਟੈਨਸ਼ਨ ਲੈਣੀ ਜੇ ਤੁਸੀਂ ਨਾਲ ਹੋ ਤੇ।
ਤੈਨੂੰ ਅਕਲ ਉਦਾਂ ਨਹੀਂ ਆਉਂਦੀ, ਜਿੰਨਾ ਕਿ ਤੇਰੀ ਸੇਵਾ ਨਹੀਂ ਹੁੰਦੀ ਹੈ ਨਾ, ਤੇਰਾ ਦਿਨ ਹੀ ਵਧੀਆ ਨਿਕਲਦਾ।
ਨਾ ਹੁਣ ਕੀ ਕਰ ਦਿੱਤਾ ਕਾਕਾ?
ਮਾਤਾ, ਜਿਹੜੀ ਗਲਤੀ ਇਹਨੇ ਪਹਿਲਾਂ ਕੀਤੀ ਸੀ, ਉਹ ਫੇਰ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਸੁੱਤਾ ਸੀ, ਆਪਣੇ ਭਰਾ ਨੂੰ ਫੋਨ ਲਾਉਣ ਲੱਗੀ ਸੀ ਇਹ।
ਇਹਨੂੰ ਸਮਝ ਨਹੀਂ ਲੱਗਦੀ, ਇੰਨੀ ਕੁੱਟ ਖਾਂਦੀ ਆ ਇਹ। ਮੈਨੂੰ ਲੱਗਦਾ ਇਹਦਾ ਕੋਈ ਵੱਡਾ ਹੀ ਹੱਲ ਕਰਨਾ ਪੈਣਾ ਹੈ। ਭਾਜੀ ਕੋਈ ਸੋਚ ਇਹਦਾ ਹੱਲ ਕੀ ਕਰੀਏ।
ਕੋਈ ਨਹੀਂ, ਹੱਲ ਤਾਂ ਇਹਦਾ ਹੁਣ ਪੱਕਾ ਮੈਂ ਇਦਾਂ ਦਾ ਕਰੂੰ, ਇਹਨੇ ਆਪਣੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਊਗਾ। ਮੁੜ ਕੇ ਗਲਤੀ ਕਰਨ ਦਾ ਸੋਚੂਗੀ ਨਹੀਂ ਇਹ।
ਸਹੀ ਆ, ਇਹਨੇ ਫੇਰ ਹੀ ਸਹੀ ਹੋਣਾ ਆ। ਇਹ ਜਿਹੜੇ ਚੱਕਦੀ ਆ ਫੋਨ ਚੋਰੀ ਚੋਰੀ ਸਾਡੇ ਤੋਂ।
ਹਾਂਜੀ ਹਾਂਜੀ, ਹੋਰ ਸੁਣਾਓ? ਹਾਂਜੀ, ਠੀਕ ਠਾਕ ਆ, ਸਭ ਵਧੀਆ।
ਲੈ ਭੈਣ, ਭਾਈ ਤਾਂ ਬੈਠਾ ਹੈ ਬਾਹਰ ਹੀ।
ਤੁਸੀਂ ਸੁਣਾਓ? ਚੱਲ ਮੈਂ ਬਾਅਦ ਚ ਕਰਦਾ ਫੋਨ ਤੁਹਾਨੂੰ ਫਿਰ। ਹੈਂ,
ਹੋਰ ਭਾਜੀ ਕਿੱਦਾਂ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ ਕਿੱਦਾਂ? ਹੋਰ ਠੀਕ ਠਾਕ?
ਵਧੀਆ ਵਧੀਆ। ਚੱਲ ਭੈਣ, ਮੈਂ ਹੁਣ ਚੱਲਦਾ, ਤੈਨੂੰ ਪਤਾ ਮੈਂ ਕੰਮ ਜਾਣਾ ਜ਼ਰੂਰੀ।
ਹਾਂ ਠੀਕ ਹੈ, ਠੀਕ ਹੈ, ਚਲੋ ਕੋਈ।
ਤੁਸੀਂ ਬੈਠੋ।
ਕਿੱਧਰ ਚੱਲਦਾ
ਉਹ ਯਾਰ ਭਾਈ, ਕੰਮ ਤੇ ਜਾਣਾ ਬਹੁਤ ਜ਼ਰੂਰੀ ਆ।
ਤੂੰ? ਨਾਲ ਹੀ ਲੈ ਜਾ ਇਹਨੂੰ, ਜਿੱਦਾਂ ਲੈ ਕੇ ਆਇਆ ਉਦਾਂ ਲੈ ਜਾ।
ਕਿਉਂ?
ਕਿਉਂ ਨਾਲ ਕਾਹਤੇ ਲੈ ਜਾਵੇ ਉਹ ਮੈਨੂੰ? ਮੇਰਾ ਘਰ ਆ ਤੇ ਮੈਂ ਰਹਿਣਾ ਨਹੀਂ?
ਕਿਹੜਾ ਤੇਰਾ ਘਰ? ਜੇ ਇੱਥੇ ਰਹਿਣਾ ਆ ਤੇ ਮਾਂ ਆਪਣੀ ਨੂੰ ਕਹਿ ਚਾਰ ਲੱਖ ਰੁਪਈਆ ਤੇ ਨਾਲ ਮੈਨੂੰ ਗੱਡੀ ਲੈ ਕੇ ਦੇਵੇ ਇੱਕ।
ਨਹੀਂ ਕਾਹੀ ਗੱਡੀ ਤੈਨੂੰ ਹੁਣ ਕਾਹਦੀ ਗੱਡੀ ਦਈਏ ਅਸੀਂ? ਜੇ ਗੱਡੀ ਲੈਣੀ ਸੀ ਉਦੋਂ ਲੈਂਦਾ ਜਦੋਂ ਵਿਆਹ ਹੋਇਆ ਸੀ, ਤਾਂ ਹੁਣ ਤੂੰ ਮੂੰਹ ਚੱਕ ਕੇ ਗੱਡੀਆਂ ਤਾਂ ਪੈਸੇ ਮੰਗਣ ਲੱਗ ਪਿਆ ਆ। ਤਿੰਨ ਚਾਰ ਸਾਲ ਹੋ ਗਏ ਵਿਆਹ ਨੂੰ, ਲਾਲਚੀ ਜਿਹਾ ਤਾਂ ਹੋਵੇ। ਦਿੰਨੇ ਤੈਨੂੰ ਗੱਡੀ ਜਰਾ ਕਾਸੀ।
ਜੇ ਤਾਂ ਇੱਥੇ ਰਹਿਣਾ ਆ, ਇਹ ਹਦਾਇਤਾਂ ਤੈਨੂੰ ਮੰਨਣੀਆਂ ਪੈਣੀਆਂ, ਨਹੀਂ ਤਾਂ ਜਿੰਨੀ ਪੈਰੀ ਆਈਆਂ ਤੇ ਉਨੀ ਪੈਰੀ ਮੁੜ ਜਾ।
ਨਹੀਂ ਤੂੰ ਚਾਰ ਦਿਨਾਂ ਦੇ ਵਿੱਚ ਹੀ ਬਦਲ ਗਿਆ ਸੀ ਕਿ ਮੈਂ ਚਾਰ ਦਿਨ ਰਹਿ ਕੇ ਕੀ ਆਈ ਆਪਣੇ ਮਾਪਿਆਂ ਦੇ, ਤੂੰ ਬਦਲ ਹੀ ਗਿਆ। ਮੈਨੂੰ ਲੱਗਦਾ ਤੇਰੀ ਮਾਂ ਨੇ ਪੱਟੀ ਪੜਾਈ ਹੋਣੀ ਜਾਂ ਤੇਰੀ ਭੈਣ ਨੇ। ਗੱਲਾਂ ਕਰਦਾ ਬਹੁਤ ਤੂੰ।
ਬੋਲੀ ਮੇਰੇ ਨਾਲ ਜਵਾਰ ਨਹੀਂ ਲੜਾਉਣੀ, ਨਹੀਂ ਤਾਂ ਅੰਦਰ ਜਾ ਕੇ ਮੈਂ ਫੈਂਟੀ ਬਹੁਤ ਲਾਉਂਗਾ ਤੇਰੀ।
ਪ੍ਰਾਹੁਣਿਆ, ਜਮਾਨ ਨੂੰ ਲਗਾਮ ਦੇ। ਉਹ ਜੇ ਤੈਨੂੰ ਪ੍ਰਾਹੁਣਿਆ ਕੁਛ ਕਹਿੰਦਾ ਨਹੀਂ, ਤੂੰ ਮਹਾਂ ਦੇ ਆਟੇ ਵਾਂਗੂ ਆਕੜੀ ਜਾਂਦਾ ਹੈ। ਕੁੜੀ ਸਾਡੀ ਨੂੰ ਹੱਥ ਲਾ ਕੇ ਦੇਖਤਾ ਜਰਾ ਤੂੰ, ਦੱਸਾਂ ਤੈਨੂੰ।
ਉਹ ਜਾ ਪਰੇ। ਹੁਣ ਤੂੰ ਕਹਿੰਦਾ ਬਹੁਤ ਆ, ਤੇਰੀ ਭੈਣ ਨੂੰ ਇਦਾਂ ਕਿਹਾ ਤਾਂ ਤੈਨੂੰ ਪਤਾ ਲੱਗਾ ਉਹ ਨਹੀਂ ਕਿਸੇ ਦੀ ਕੁੜੀ ਹੈਗੀ ਜਿਹੜੀ ਤੁਸੀਂ ਵਿਆਹ ਕੇ ਲਿਆਂਦੀ ਸੀਗੀ।
ਮੈਨੂੰ ਪਤਾ ਲੱਗ ਗਿਆ ਭਾਜੀ ਇਹਦੇ ਕਿਨੇ ਕੰਨ ਭਰੇ ਆ। ਗੱਲਾਂ ਕਰਦਾ ਹੁਣ ਤਾਂ ਹੀ ਚੱਪੜ ਚੱਪੜ ਬੋਲਦਾ। ਰੈਂਪਲ ਨੇ ਭਰੇ ਹੋਣੇ ਇਹਦੇ ਕੰਨ।
ਉਹਨੇ ਵਿਚਾਰੀ ਨੇ ਕੀ ਮੈਨੂੰ ਦੱਸਣਾ, ਭੋਲੀ ਜਿਹੀ ਨਾ, ਉਹ ਤਾਂ ਕਿਸੇ ਨਾਲ ਗੱਲ ਵੀ ਨਹੀਂ ਕਰਦੀ। ਤੇਰੀਆਂ ਤਾਂ ਤੇਰੀ ਮਾਂ ਦੀਆਂ ਗੱਲਾਂ ਮੈਂ ਪੌੜੀ 'ਚ ਖੜਾ ਕੇ ਸੁਣਦਾ ਰਿਹਾ।
ਉਹ ਤੇ ਫੇਰ ਤੂੰ ਗੱਲਾਂ ਸੁਣ ਲਈਆਂ ਸੀ ਤਾਂ ਤੂੰ ਕਰ ਕੀ ਲਊਂਗਾ ਫੇਰ ਹੁਣ?
ਕਰ ਤਾਂ ਮੈਂ ਬਹੁਤ ਕੁਝ ਲਊ ਜੋ ਤੁਸੀਂ ਰੈਂਪਲ ਨਾਲ ਕਰਦੇ ਆ।
ਇਹ ਉਹ ਕੀ ਕਰਦੇ ਆ ਰੈਂਪਲ ਨਾਲ? ਵਿਆਹ ਕੇ ਲਿਆਂਦੀ ਆ, ਜੇ ਮਾੜਾ ਮੋਟਾ ਦਾਜ ਮੰਗ ਲਿਆ ਤੇ ਫੇਰ ਕੀ ਹੋਇਆ?
ਜੇ ਮੈਂ ਮੰਗ ਲਿਆ ਤਾਂ ਕੋਈ ਗੁਨਾਹ ਕਰ ਲਿਆ? ਹੁਣ ਮੈਂ ਵੀ ਤਾਂ ਤੈਨੂੰ ਵਿਆਹ ਕੇ ਲਿਆਂਦਾ ਆ। ਜਿੱਦਾਂ ਇਹ ਉਹਦੇ ਨਾਲ ਕੁੱਟਮਾਰ ਕਰਦੇ ਆ, ਕੱਲ ਨੂੰ ਮੈਂ ਤੇਰੇ ਨਾਲ ਕੁੱਟਮਾਰ ਕਰੂੰਗਾ ਤੇ ਇਹ ਜਰ ਲੈਣਗੇ? ਉਹ ਤੁਹਾਨੂੰ ਵੀ ਤਾਂ ਪਤਾ ਹੀ ਆ, ਉਹ ਵਿਚਾਰੀ ਮਾਂ ਬੇ ਤੋਂ ਬਾਹਰੀ ਆ, ਕਿੰਨੇ ਦੁੱਖ ਝੱਲੇ ਉਹਨੇ ਹੁਣ ਤੱਕ। ਜੇ ਉਹਦੀ ਮਾਂ ਹੈ ਨਹੀਂ ਸੀ ਤੇ ਤੇਰੀ ਮਾਂ ਹੀ ਉਹਨੂੰ ਮਾਂ ਬਣ ਕੇ ਦਿਖਾਉਂਦੀ। ਤੁਸੀਂ ਤਾਂ ਹੋਰ ਉਹਨੂੰ ਦੁੱਖਾਂ 'ਚ ਪਾਤਾ।
ਉਹ ਦੱਸਣ ਨੂੰ ਤਾਂ ਵਿਚਾਰੀ ਉਹ ਆਪਣੇ ਭਰਾ ਨੂੰ ਦੱਸ ਸਕਦੀ ਸੀਗੀ ਉਹ, ਪਰ ਉਹਨੂੰ ਵੀ ਪਤਾ ਉਹਦੇ ਭਰਾ ਦੇ ਹਾਲਾਤ ਕੀ ਆ। ਨਹੀਂ ਤਾਂ ਹੁਣ ਤੱਕ ਤਾਂ ਤੁਸੀਂ ਜੇਲ੍ਹ 'ਚ ਹੋਣਾ ਸੀਗਾ।
ਉਹ ਪ੍ਰਾਹੁਣਿਆ, ਬੱਸ ਕਰ, ਆ ਜੋੜੇ ਹੱਥ ਤੇਰੇ ਮੂਹਰੇ, ਮੇਰੀਆਂ ਤੂੰ ਅੱਜ ਅੱਖਾਂ ਖੋਲਤੀਆਂ। ਕੋਈ ਨਹੀਂ, ਮੈਂ ਆਪ ਹੀ ਘਰ ਜਾ ਕੇ ਹੱਲ ਕਰਦਾ ਇਸ ਗੱਲ ਦਾ, ਤੂੰ ਫਿਕਰ ਨਾ ਕਰ।
ਚੱਲ ਸ਼ੁਕਰ ਆ ਤੇਰੇ ਟਾਈਮ ਨਾਲ ਅੱਖਾਂ ਖੁੱਲ ਗਈਆਂ। ਤੂੰ ਹੀ ਕਰਨਾ ਹੁਣ ਗਾਹਾਂ ਜੋ ਕਰਨਾ।
ਕੋਈ ਨਹੀਂ ਪ੍ਰਾਹੁਣਿਆ, ਫਿਕਰ ਨਾ ਕਰ, ਮੈਂ ਚੱਲਦਾ ਘਰ ਨੂੰ।
ਚੱਲ ਠੀਕ ਆ।
ਚੰਗਾ ਰਿੰਪਲ।
ਬਸ ਹੋ ਗਈ ਤਿਆਰ, ਮੈਂ ਆਉਣ ਹੀ ਲੱਗੀ ਸੀ ਬਾਹਰ।
ਯਾਰ, ਤੁਸੀਂ ਡਰੋ ਨਾ ਮੇਰੇ ਕੋਲੋਂ, ਮੈਨੂੰ ਮਾਫ ਕਰ ਦੇ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਅੱਗੇ ਤੈਨੂੰ ਅਸੀਂ ਤੰਗ ਪਰੇਸ਼ਾਨ ਨਹੀਂ ਕਰਦੇ, ਮਾਫ ਕਰ ਦੇ ਪਲੀਜ਼ ਯਾਰ। ਮੇਰੀਆਂ ਅੱਖਾਂ ਖੁੱਲ ਗਈਆਂ ਅੱਜ। ਇਹ ਗੱਲ ਇੱਥੇ ਹੀ ਖਤਮ ਕਰਦੇ ਹਾਂ, ਤੂੰ ਮੋਨੂ ਹੁਣਾਂ ਕੋਲ ਵੀ ਨਾ ਕੋਈ ਗੱਲ ਕਰੀ।
ਜੇ ਮੈਂ ਗੱਲ ਕਰਨੀ ਹੁੰਦੀ, ਮੈਂ ਤਾਂ ਬਹੁਤ ਟਾਈਮ ਪਹਿਲਾਂ ਦੀ ਕਰ ਦੇਣੀ ਸੀਗੀ, ਪਰ ਮੈਂ ਤਾਂ ਆਪਣੇ ਭਰਾ ਨੂੰ ਕੋਈ ਟੈਨਸ਼ਨ ਨਹੀਂ ਦੇਣੀ ਚਾਹੁੰਦੀ ਸੀਗੀ। ਤੁਹਾਨੂੰ ਪਤਾ ਕਿੰਨੀਆਂ ਧੀਆਂ ਆਪਣੇ ਦਿਲ ਦੀ ਗੱਲ ਨਹੀਂ ਦੱਸਦੀਆਂ ਆਪਣੇ ਮਾਪਿਆਂ ਨੂੰ ਕਿ ਉਹਨਾਂ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ, ਪਰ ਸਹੁਰਿਆਂ ਦਾ ਵੀ ਫਰਜ਼ ਹੁੰਦਾ, ਜੇ ਕੁੜੀ ਨੂੰ ਵਿਆਹ ਕੇ ਲੈ ਕੇ ਆਉਂਦੇ ਹੋ ਨਾ, ਉਹਨੂੰ ਆਪਣੇ ਘਰ ਦੀ ਧੀ ਵਾਂਗ ਹੀ ਪਿਆਰ ਕਰੋ।
ਚੱਲ ਰਿੰਪਲ, ਸਾਨੂੰ ਮਾਫ ਕਰ ਦੇ, ਮੈਂ ਮੰਮੀ ਨੂੰ ਵੀ ਸਮਝਾਤਾ। ਉਹ ਤਾਂ ਮੈਂ ਭੈਣ ਨੂੰ ਉੱਥੇ ਛੱਡਣ ਗਿਆ ਸੀਗਾ, ਜੇ ਪ੍ਰਾਹੁਣਾ ਉਹ ਗੱਲਾਂ ਨਾ ਕਰਦਾ ਤੇ ਮੇਰੀਆਂ ਅੱਖਾਂ ਨਹੀਂ ਖੁੱਲਣੀਆਂ ਸੀਗੀਆਂ। ਮੈਨੂੰ ਮਾਫ ਕਰ ਦੇ ਯਾਰ, ਮੇਰੇ ਤੋਂ ਗਲਤੀ ਹੋ ਗਈ, ਪਤਾ ਨਹੀਂ ਕਿਹੜੇ ਲਾਲਚ ਵਿੱਚ ਅਸੀਂ ਆ ਗਏ ਸੀ। ਮਾਫ ਕਰ ਦੇ ਮੈਨੂੰ ਯਾਰ।
ਮੈਂ ਕੌਣ ਹੁੰਦੀ ਹਾਂ ਤੁਹਾਨੂੰ ਮਾਫ ਕਰਨ ਵਾਲੀ? ਚਲੋ, ਜੋ ਤੁਸੀਂ ਕੀਤਾ ਹੁਣ ਮੈਂ ਉਹਨੂੰ ਬਦਲ ਤਾਂ ਨਹੀਂ ਸਕਦੀ, ਪਰ ਆਉਣ ਵਾਲੀ ਆਪਣੀ ਜਿਹੜੀ ਜ਼ਿੰਦਗੀ ਆ, ਆਪਾਂ ਉਹਨੂੰ ਤਾਂ ਸੁਧਾਰ ਸਕਦੇ ਹੀ ਆ।
ਚਲ ਠੀਕ ਆ, ਗਲਤੀ ਹੋ ਗਈ ਆ, ਮਾਫ ਕਰ ਦੇ ਸਾਨੂੰ। ਚੱਲ ਚੱਲੀਏ ਆਪਾਂ ਡਾਕਟਰ ਦੇ, ਪਹਿਲਾਂ ਤੈਨੂੰ ਦਿਖਾ ਕੇ ਆਉਣਾ। ਚਲੋ।